ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਗਰੀ ਹੈ ਕਿ ਉਹ ਪਰਮੇਸ਼ਰ ਕਿਵੇਂ ਬਿਉਂਤ ਬਣਾਉਂਦਾ ਹੈ, ਕਿਵੇਂ ਬਣਤ ਬਣਾਉਂਦਾ, ਜਦੋਂ ਉਹਦੀ ਦ੍ਰਿਸ਼ਟੀ ਪੈ ਜਾਂਦੀ ਹੈ, ਜਦੋਂ ਉਹਦੀ ਨਜ਼ਰ ਪੈ ਜਾਂਦੀ ਹੈ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਦੇ ਵਿੱਚ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਹੈ। ਦੋਵੇਂ ਪਤੀ ਪਤਨੀ ਹੈ, ਇੱਕ ਪੁੱਤਰ ਹੈ। ਅਚਾਨਕ ਐਸਾ ਸਮਾਂ ਬਣਦਾ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਬਹੁਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਐਸੀ ਖੇਡ ਬਣਦੀ ਹੈ ਕਿ ਉਸ ਬੱਚੇ ਦਾ ਪਿਤਾ ਚੜ੍ਹਾਈ ਕਰ ਜਾਂਦਾ ਹੈ ਤੇ ਕੇਵਲ ਮਾਂ ਰਹਿ ਜਾਂਦੀ ਹੈ। ਹੁਣ ਪਿਓ ਦਾ ਛਾਇਆ ਸਿਰ ਦੇ ਉੱਪਰੋਂ ਉੱਠ ਜਾਏ ਤੇ ਇੱਕ ਵਾਰੀ ਪਰਿਵਾਰ ਦਾ ਸਿਸਟਮ ਹੱਲ ਜਾਂਦਾ ਹੈ। ਸਾਧ ਸੰਗਤ ਜੀ, ਦੋਵੇਂ ਮਾਂ ਪੁੱਤ ਰਹਿ ਗਏ। ਹੁਣ ਪਹਿਲਾਂ ਪਿਤਾ ਕੰਮ ਕਰਦਾ ਸੀ ਤੇ ਹੁਣ ਮਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਬਹੁਤੀ ਪੜ੍ਹੀ ਲਿਖੀ ਨਹੀਂ ਸੀ, ਘਰਾਂ ਵਿੱਚ ਜਾਣਾ, ਕੰਮਕਾਰ ਕਰਨਾ ਤੇ ਆਪਣਾ ਪੇਟ ਪਾਲਣਾ ਤੇ ਆਪਣੇ ਬੱਚੇ ਦਾ ਪੇਟ ਵੀ ਭਰਦੀ ਸੀ। ਹੌਲੀ ਹੌਲੀ ਸਮਾਂ ਗੁਜ਼ਰਦਾ ਗਿਆ, ਮਾਂ ਵੀ ਹੁਣ ਬਹੁਤਾ ਕੰਮ ਨਹੀਂ ਕਰ ਸਕਦੀ। ਆਪਣੇ ਪੁੱਤਰ ਨੂੰ ਆਖਣ ਲੱਗੀ, ਬੇਟਾ, ਇਹ ਆਪਣੀ ਬਦਕਿਸਮਤੀ ਹੈ ਕਿ ਮੈਂ ਤੈਨੂੰ ਸਕੂਲ ਵੀ ਨਹੀਂ ਪਾ ਸਕੀ। ਤੂੰ ਇਦਾਂ ਕਰਿਆ ਕਰ, ਆਪਾਂ ਕੋਈ ਛੋਟਾ ਮੋਟਾ ਇਹੋ ਜਿਹਾ ਕੰਮ ਸ਼ੁਰੂ ਕਰ ਲਈਏ, ਜਿੰਨਾ ਕੁ ਤੈਥੋਂ ਹੁੰਦਾ, ਜਿੰਨੇ ਕੁ ਤੂੰ ਕਾਬਲ ਹੈ, ਤੂੰ ਕੋਈ ਐਸਾ ਕੰਮ, ਐਸਾ ਕਾਰਜ ਸ਼ੁਰੂ ਕਰ ਕਿ ਆਪਾਂ ਨੂੰ ਦੋ ਪੈਸੇ ਬਣਨ ਤੇ ਆਪਾਂ ਨੂੰ ਪ੍ਰਸ਼ਾਦਾ ਮਿਲਦਾ ਰਵੇ। ਮਾਂ ਨੇ ਸੋਚਿਆ, ਘੁੰਗਣੀਆਂ ਵੀ ਕਹਿ ਦਿੰਨੇ ਆ ਤੇ ਬੱਕਲੀਆਂ ਵੀ ਕਹਿ ਦਿੰਨੇ ਆ। ਕੁਝ ਛੋਲੇ ਕਣਕ ਉਬਾਲ ਕੇ ਮਾਂ ਨੇ ਫੜਾਇਆ, ਜਿਵੇਂ ਗੁਰੂ ਰਾਮਦਾਸ ਮਹਾਰਾਜ ਦੀ ਵਾਰਤਾ ਵੀ ਆਪਾਂ ਸੁਣਦੇ ਆ, ਉਸੇ ਤਰ੍ਹਾਂ ਸਾਧ ਸੰਗਤ ਜੀ ਬੱਚੇ ਨੂੰ ਮਾਂ ਨੇ ਹੁਣ ਛੋਟਾ ਜਿਹਾ ਕੰਮ ਸ਼ੁਰੂ ਕਰਕੇ ਦਿੱਤਾ ਹੈ। ਘੁੰਗਣੀਆਂ ਉਬਾਲ ਕੇ ਦਿੱਤੀਆਂ ਨੇ ਤੇ ਟੋਕਰੀ ਫੜਾਈ ਹੈ, ਲੈ ਪੁੱਤਰਾ, ਜਿੱਥੇ ਜ਼ਿਆਦਾ ਕਿਤੇ ਲੋਕ ਹੋਣ, ਜਿੱਥੇ ਜ਼ਿਆਦਾ ਭੀੜ ਹੋਵੇ, ਤੂੰ ਉੱਥੇ ਜਾ ਕੇ ਵੇਚ ਆਇਆ ਕਰ ਤੇ ਜਿਹੜੇ ਦੋ ਪੈਸੇ ਆਪਾਂ ਨੂੰ ਬਣਨਗੇ ਉਹਦਾ ਆਪਾਂ ਪ੍ਰਸ਼ਾਦਾ ਛਕ ਲਿਆ ਕਰਾਂਗੇ।
ਅੱਜ ਪਿਓ ਸਿਰ ਤੇ ਹੈ ਨਹੀਂ, ਮਾਂ ਤੋਂ ਕੰਮ ਕੋਈ ਨਹੀਂ ਹੁੰਦਾ ਬਹੁਤਾ। ਸਾਧ ਸੰਗਤ ਜੀ, ਬੱਚੇ ਦੇ ਸਿਰ ਤੇ ਟੋਕੀ ਟੋਕਰੀ ਰੱਖ ਕੇ ਬੱਚਾ ਚਲਿਆ ਗਿਆ ਤੇ ਬੂਹਾ ਭੇੜ ਕੇ ਰੋਣ ਲੱਗੀ, ਮਾਲਕਾ ਇੱਕ ਐਸਾ ਸਮਾਂ ਹੈ ਜਿਹੜੇ ਬੱਚੇ ਦੇ ਹੱਥ ਵਿੱਚ ਕਿਤਾਬਾਂ ਚਾਹੀਦੀਆਂ ਸੀ, ਅੱਜ ਮੈਨੂੰ ਉਹਦੇ ਸਿਰ ਦੇ ਉੱਪਰ ਟੋਕਰੀ ਰੱਖਣੀ ਪੈ ਗਈ ਹੈ। ਇਹ ਵਕਤ ਹੁੰਦਾ ਹੈ ਤੇ ਵਕਤ ਜਦੋਂ ਮਾੜਾ ਆਉਂਦਾ ਤੇ ਕਈ ਵਾਰੀ ਸਾਥੀ ਵੀ ਸਾਥ ਛੱਡ ਜਾਂਦੇ ਹਨ। ਸਾਧ ਸੰਗਤ ਜੀ, ਬੱਚਾ ਟੋਕਰੀ ਲੈ ਕੇ ਤੁਰਿਆ ਜਾਂਦਾ ਹੈ, ਮਨ ਵਿੱਚ ਸੋਚਦਾ ਹੈ ਕਿ ਮਾਂ ਨੇ ਕਿਹਾ ਸੀ ਵੀ ਜਿੱਥੇ ਭੀੜ ਜ਼ਿਆਦਾ ਹੋਵੇ ਉੱਥੇ ਜਾ ਕੇ ਤੂੰ ਇਹ ਘੁੰਗਣੀਆਂ ਵੇਚਣੀਆਂ ਨੇ ਤੇ ਵਟਕ ਚੰਗੀ ਹੋਏਗੀ। ਸੋਚਦਾ ਮਨ ਵਿੱਚ ਕਿ ਕਿਉਂ ਨਾ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਚਲਾ ਜਾਵਾਂ, ਉੱਥੇ ਬੜੀ ਭੀੜ ਹੁੰਦੀ ਹੈ ਤੇ ਬੜੀਆਂ ਸੰਗਤਾਂ ਉੱਥੇ ਆਉਂਦੀਆਂ ਨੇ, ਮੈਂ ਉੱਥੇ ਜਾ ਕੇ ਆਪਣੀ ਟੋਕਰੀ ਲਾ ਲੈਣਾ, ਆਪਣਾ ਛਾਬਾ ਲਾ ਲੈਣਾ, ਉੱਥੇ ਹੋ ਸਕਦਾ ਮੈਨੂੰ ਵਟਕ ਚੰਗੀ ਹੋਵੇ। ਜਾ ਕੇ ਇਹ ਗਰੀਬ ਬੱਚਾ ਡਿਉਢੀ ਅੱਗੇ ਬੋਰੀ ਵਿਛਾ ਕੇ ਟੋਕਰੀ ਰੱਖ ਕੇ ਬੈਠ ਜਾਂਦਾ ਹੈ ਤੇ ਆਪਣੀ ਪਿਆਰੀ ਜਿਹੀ ਆਵਾਜ਼ ਨਾਲ ਆਵਾਜ਼ ਮਾਰਦਾ ਕਿ ਜਾਣ ਵਾਲੇ ਰਾਹੀਓ, ਮੇਰੇ ਤੋਂ ਘੁੰਗਣੀਆਂ ਲੈ ਜਾਓ, ਕੋਈ ਘੁੰਗਣੀਆਂ ਲੈ ਜਾਓ। ਬੜੀ ਪਿਆਰੀ ਆਵਾਜ਼ ਲੱਗਦੀ ਹੈ ਲੋਕਾਂ ਨੂੰ ਤੇ ਲੋਕ ਲੈ ਜਾਂਦੇ ਆ ਘੁੰਗਣੀਆਂ। ਪਹਿਲਾ ਪਹਿਰ ਲੰਘਿਆ, ਦੁਪਹਿਰ ਲੰਘਿਆ ਤੇ ਸ਼ਾਮ ਜਿਹੀ ਹੋਈ। ਉਹ ਦਾਤੇ ਰਹਿਮਤਾਂ ਦੇ ਮਾਲਕ, ਬਖਸ਼ਿਸ਼ਾਂ ਕਰਨ ਵਾਲੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਪਣੇ ਦਰਬਾਰ ਤੋਂ ਬਾਹਰ ਆਏ। ਆ ਕੇ ਵੇਖਿਆ ਤੇ ਗੁਰੂ ਰਾਮਦਾਸ ਮਹਾਰਾਜ ਦੇ ਕੰਨਾਂ ਵਿੱਚ ਆਵਾਜ਼ ਪਈ। ਨਿਗਾਹ ਮਾਰੀ ਕਿ ਛੋਟਾ ਜਿਹਾ ਬੱਚਾ ਹੈ, ਉਮਰ ਬੜੀ ਛੋਟੀ ਹੈ, ਘੁੰਗਣੀਆਂ ਵੇਚ ਰਿਹਾ ਹੈ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਪਣਾ ਸਮਾਂ ਚੇਤੇ ਆ ਗਿਆ। ਸਾਧ ਸੰਗਤ ਜੀ, ਕਦੇ ਉਹ ਬਖਸ਼ਿਸ਼ਾਂ ਕਰ ਦਿੰਦਾ ਹੈ, ਕਹਿੰਦੇ ਆ ਆਪਣਾ ਸਮਾਂ ਕਦੇ ਨਹੀਂ ਭੁੱਲਣਾ ਚਾਹੀਦਾ ਤੇ ਕਦੇ ਵੀ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਸਾਧ ਸੰਗਤ ਜੀ, ਜਦੋਂ ਕੰਨਾਂ ਵਿੱਚ ਆਵਾਜ਼ ਪਈ ਤੇ ਵੇਖਦੇ ਆ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸ਼ਾਇਦ ਕੋਈ ਇਹ ਬੱਚਾ ਮੇਰੇ ਵਾਂਗੂ ਮਜਬੂਰ ਹੋਏਗਾ। ਆਖੋ ਸਤਨਾਮ। ਐਡੇ ਰਹਿਮਤਾਂ ਦੇ ਮਾਲਕ ਆਪਣੇ ਆਪ ਨੂੰ ਕਹਿੰਦੇ ਆ ਕਿ ਮੇਰੇ ਵਾਂਗ ਇਹ ਬੱਚਾ ਮਜਬੂਰ ਹੋਏਗਾ।
ਕਦੇ ਮੇਰੇ ਤੇ ਵੀ ਇਹ ਸਮਾਂ ਆਇਆ ਸੀ ਕਿ ਸਭ ਦੁਨੀਆ ਦੇ ਲੋਕ ਮੇਰਾ ਸਾਥ ਛੱਡ ਗਏ ਸੀ, ਆਹ ਘੁੰਗਣੀਆਂ ਕਦੇ ਮੈਨੂੰ ਵੇਚਣੀਆਂ ਪਈਆਂ। ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਨੇਤਰ ਸੇਜਲ ਹੋ ਗਏ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀਆਂ ਅੱਖਾਂ ਭਰ ਆਈਆਂ। ਕੋਲ ਗਏ ਬੱਚੇ ਦੇ, ਬੇਟਾ ਉਮਰ ਬੜੀ ਛੋਟੀ ਹੈ ਪੁੱਤਰਾ, ਐਸੀ ਕੀ ਮਜਬੂਰੀ ਹੈ ਤੇਰੀ ਕਿ ਤੂੰ ਆ ਛਾਬਾ ਲਾ ਕੇ ਬੈਠਾ ਹੈ ਤੇ ਘੁੰਗਣੀਆਂ ਵੇਚਦਾ ਹੈ, ਤੇਰੀ ਤੇ ਪੜ੍ਹਨ ਦੀ ਉਮਰ ਹੈ। ਕਹਿੰਦਾ ਮਹਾਰਾਜ, ਗਰੀਬੀ ਸਿਰ ਤੋਂ ਲੰਘੀ ਹੋਈ ਹੈ, ਪਿਤਾ ਦਾ ਛਾਇਆ ਸਿਰ ਤੇ ਨਹੀਂ ਹੈ, ਬਸ ਦੋਨੇ ਮਾਂ ਪੁੱਤ ਹਾਂ, ਆ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਆਂ। ਅੱਛਾ, ਕਦੋਂ ਕਦਾ ਆਇਆ ਤੂੰ? ਮਹਾਰਾਜ, ਮੈਂ ਸਵੇਰ ਦਾ ਆਇਆ, ਘੁੰਗਣੀਆਂ ਵੇਚ ਰਿਹਾ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਮੈਂ ਕਈ ਵਾਰੀ ਕਿਹਾ ਕਿ ਜਦੋਂ Guru ਦਾ ਦਰ ਮੰਗਦਾ ਹੈ ਨਾ, ਉਦੋਂ ਕਦੇ ਵੀ ਪਾਸਾ ਨਾ ਵੱਟੋ, ਉਦੋਂ ਸਮਝ ਲਓ ਸਾਡੇ ਤੇ ਰਹਿਮਤਾਂ ਕਰਨੀਆਂ ਹੁੰਦੀਆਂ ਨੇ। ਸਾਧ ਸੰਗਤ ਜੀ, ਕਈ ਵਾਰੀ ਅਸੀਂ ਨਾ ਕਦੇ ਅਰਦਾਸਾਂ ਕਰਦੇ ਹੁੰਨੇ ਆ, ਮਾਲਕਾ ਕੋਈ ਛੋਟੀ ਜਿਹੀ ਨੌਕਰੀ ਦੇ ਦੇ ਮੈਨੂੰ ਤੇ ਮੈਂ ਤੇਰੇ ਦਰ ਤੋਂ ਕਦੇ ਮੁੱਖ ਨਹੀਂ ਮੋੜਾਂਗਾ। ਪਰ ਜਦੋਂ ਕਈ ਵਾਰੀ Guru ਘਰ ਵਾਸਤੇ ਲੋੜ ਪੈਂਦੀ ਹੈ ਨਾ ਕਿ ਸੇਵਾ ਚੱਲਦੀ ਹੈ, ਤੇ ਬੰਦਾ ਪਾਸਾ ਜਾਂ ਵੱਟਣ ਲੱਗ ਜਾਂਦਾ, ਵੇਖਾਂਗੇ ਜੀ ਫੇਰ ਕਰ ਦਿਆਂਗੇ, ਕੋਈ ਗੱਲ ਨਹੀਂ ਜੀ ਠਹਿਰ ਕੇ ਕਰ ਦਿਆਂਗੇ। ਭੁੱਲ ਜਾਂਦਾ ਬੰਦਾ ਕਿ ਉਹਦੇ ਚਰਨਾਂ ਤੇ ਕਦੇ ਅਰਦਾਸ ਕਰਦਾ ਸੀ ਕੋਈ ਛੋਟੀ ਜਿਹੀ ਨੌਕਰੀ ਮਿਲ ਜੇ, ਪਰ ਉਹ ਵੱਡੀਆਂ ਨੌਕਰੀਆਂ ਦੇ ਦਿੰਦਾ ਹੈ। ਸਾਧ ਸੰਗਤ ਜੀ, ਹੁਣ ਜਦੋਂ ਮਹਾਰਾਜ ਨੇ ਪੁੱਛਿਆ ਕਿ ਕਿੰਨੇ ਕੁ ਵਟਕ ਤੂੰ ਵੱਟ ਲਈ ਐ, ਦੱਸ ਖਾਂ ਯਾਰਾ ਮੈਨੂੰ। ਹੁਣ ਗਰੀਬਾਂ ਕੋਲੇ ਕਦੇ ਗੋਲਕਾਂ ਨਹੀਂ ਰੱਖੀਆਂ ਹੁੰਦੀਆਂ, ਜਿਹੜੇ ਵੇਚਣ ਵਾਲੇ ਹੁੰਦੇ ਆ, ਜਿਹੜੀ ਬੋਰੀ ਵਿਛਾਈ ਹੋਈ ਸੀ ਉਸ ਪੱਲੇ ਥੱਲੇ ਜਿਹੜੇ ਰੁਪਈਏ ਬਣਦੇ ਆ ਪੰਜ ਸੱਤ ਉਹ ਰੱਖ ਲੈਂਦਾ ਹੈ। ਤੇ ਕਹਿੰਦੇ ਬੱਚੇ ਨੇ ਪੱਲਾ ਚੱਕਿਆ ਬੋਰੀ ਦਾ ਤੇ ਮਹਾਰਾਜ ਇੰਨੀ ਕੁ ਵਟਕ ਵੱਟੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਦਾਂ ਕਰ, ਤੂੰ ਇਹ ਵਟਕ ਅੱਜ ਸਾਨੂੰ ਫੜਾ ਦੇ। ਲਓ ਮਹਾਰਾਜ, ਮੈਂ ਕੀ ਦੇ ਸਕਦਾ, ਤੁਹਾਡੀ ਮਰਜ਼ੀ ਹੈ, ਲੈ ਜਾਓ। ਪਹਿਲੇ ਦਿਨ ਦੀ ਜਿਹੜੀ ਵਟਕ ਹੋਈ ਸੀ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਉਸ ਬੱਚੇ ਤੋਂ ਫੜ ਕੇ ਲੈ ਗਏ। ਤੇ ਬੱਚਾ ਘਰ ਗਿਆ, ਛਾਬਾ ਇੱਕ ਪਾਸੇ ਰੱਖਿਆ। ਮਾਂ ਪੁੱਛਦੀ ਆ, ਆ ਗਿਆ ਪੁੱਤਰਾ, ਕਿੰਨੀ ਕੁ ਵਟਕ ਲੈ ਕੇ ਆਇਆ ਹੈ?
ਕਹਿਣ ਲੱਗਾ, ਮਾਂ ਅੱਜ ਮੇਰੇ ਛਾਬੇ ਤੇ ਗੁਰੂ ਰਾਮਦਾਸ ਮਹਾਰਾਜ ਆਏ ਸੀ। ਕਹਿਣ ਲੱਗੀ, ਅੱਛਾ ਗੁਰੂ ਰਾਮਦਾਸ ਮਹਾਰਾਜ ਆਏ ਸੀ? ਹਾਂ ਮਾਂ, ਜਿਹੜੀ ਵਟਕ ਵੱਟੀ ਸੀ ਉਹ ਲੈ ਗਏ। ਮਾਂ ਨੇ ਛਾਤੀ ਨਾਲ ਲਾ ਲਿਆ ਘੁੱਟ ਕੇ, ਪੁੱਤਰਾ ਕੋਈ ਗੱਲ ਨਹੀਂ, ਉਹਨਾਂ ਦੀ ਕੋਈ ਮੌਜ ਹੈ, ਆਪਣੇ ਥੋੜੇ ਜਿਹੇ ਟਕਿਆਂ ਤੋਂ ਉਹਨਾਂ ਨੇ ਕੀ ਕਰਾਣਾ, ਆਪਣੇ ਥੋੜੇ ਜਿਹੇ ਪੈਸਿਆਂ ਤੋਂ ਉਹਨਾਂ ਨੇ ਕੀ ਕਰਵਾਉਣਾ ਸੀ, ਇਹ ਤੇ ਕੋਈ ਖੇਡ ਹੈ ਪੁੱਤਰਾ, ਕਦੇ ਪਾਸਾ ਨਾ ਵੱਟੀ। ਤੇ ਮਾਂ ਕਹਿਣ ਲੱਗੀ, ਪੁੱਤਰਾ ਕੋਈ ਗੱਲ ਨਹੀਂ, ਜੇ ਅੱਜ ਪ੍ਰਸ਼ਾਦਾ ਨਹੀਂ ਬਣੇਗਾ, ਜਦੋਂ ਗਰੀਬੀ ਬਹੁਤੀ ਹੋਵੇ ਨਾ ਤੇ ਥੋੜਾ ਜਿਹਾ ਗੁੜ ਛਕ ਕੇ ਤੇ ਉੱਤੋਂ ਦੀ ਪਾਣੀ ਪੀ ਕੇ ਸੌ ਜਾਣਾ ਚਾਹੀਦਾ। ਆਖੋ ਸਤਨਾਮ। ਥੋੜਾ ਜਿਹਾ ਗੁੜ ਛਕਿਆ ਮਾਂ ਪੁੱਤ ਨੇ, ਉੱਤੋਂ ਦੀ ਪਾਣੀ ਪੀਤਾ, ਸੌਂ ਗਏ। ਦੂਸਰਾ ਦਿਨ ਲੰਘਿਆ, ਪੁੱਤਰਾ ਜਾ, ਆਪਾਂ ਹੋਰ ਤੇ ਨਹੀਂ ਖਰੀਦ ਸਕਦੇ ਘੁੰਗਣੀਆਂ ਜਿਹੜੀਆਂ ਰਹਿੰਦੀਆਂ ਨੇ, ਇਹ ਵੇਚਿਆ ਜਾ ਕੇ। ਦੂਸਰੇ ਦਿਨ ਫਿਰ ਛਾਬਾ ਲਾਇਆ, ਬੈਠਾ ਹੈ, ਆਵਾਜ਼ ਮਾਰੀ ਲੋਕਾਂ ਨੂੰ ਤੇ ਘੁੰਗਣੀਆਂ ਵੇਚਦਾ ਹੈ। ਸ਼ਾਮ ਜੇ ਨੂੰ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਫੇਰ ਆਉਂਦੇ ਆ। ਹਾਂ ਬਈ ਅੱਜ ਕੀ ਵਟਿਆ? ਕਹਿੰਦਾ ਮਹਾਰਾਜ ਅੱਜ ਵੀ ਇੰਨੀ ਕੁ ਵਟਕ ਹੋਈ ਆ ਤੇ ਤੁਹਾਡੀ ਰਜ਼ਾ ਹੈ। ਮਹਾਰਾਜ ਕਹਿੰਦੇ ਇਹ ਵੀ ਸਾਨੂੰ ਫੜਾ ਦੇ। ਇਮਤਿਹਾਨ ਜਦੋਂ ਲੈਂਦਾ ਹੈ ਨਾ Guru, ਕਦੇ ਡੋਲਣਾ ਨਹੀਂ ਚਾਹੀਦਾ। ਇਹ ਵੀ ਸਾਨੂੰ ਫੜਾ ਦੇ। ਥੋੜੀ ਜੀ ਤਕਲੀਫ ਦੇ ਕੇ Guru ਵੱਡੇ ਦੁੱਖ ਕੱਟ ਦਿੰਦਾ। ਆਖੋ ਸਤਨਾਮ। ਸਾਧ ਸੰਗਤ ਜੀ, ਹੁਣ ਜਦੋਂ ਕਿਹਾ ਕਿ ਮੈਨੂੰ ਫੜਾ ਦੇ, ਲਓ ਮਹਾਰਾਜ, ਇਹ ਨਹੀਂ ਕਿਹਾ ਵੀ ਅਸੀਂ ਭੁੱਖੇ ਸੌਂਦੇ ਆ। ਛੋਟਾ ਜਿਹਾ ਹੈ ਕਿ ਮਾਂ ਨੇ ਕਿਹਾ ਸੀ ਪੁੱਤ ਮੁੱਖ ਨਹੀਂ ਮੋੜਨਾ। ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਵਟਕ ਲੈ ਕੇ ਦੂਸਰੇ ਦਿਨ ਗਿਆ। ਅੱਜ ਫੇਰ ਮਾਂ ਆਪਣੇ ਭੁੱਖੇ ਪੁੱਤਰ ਨੂੰ ਥੋੜਾ ਜਿਹਾ ਗੁੜ ਤੇ ਪਾਣੀ ਦੇ ਕੇ, ਥਾਪੀਆਂ ਦੇ ਕੇ ਸਵਾ ਰਹੀ ਹੈ। ਸਾਧ ਸੰਗਤ ਜੀ, ਤੀਸਰਾ ਦਿਨ ਹੋਇਆ। ਜਾ ਪੁੱਤਰਾ ਡੋਲਣਾ ਨਹੀਂ, ਜਿੰਨੇ ਦਿਨ ਅੱਜ ਥੋੜੀਆਂ ਜਿਹੀਆਂ ਘੁੰਗਣੀਆਂ ਰਹਿੰਦੀਆਂ ਨੇ ਇਹ ਵੇਚਿਆ, ਵੇਖਦੇ ਆ ਮਹਾਰਾਜ ਦੀ ਕੀ ਖੇਡ ਹੈ। ਤੀਸਰਾ ਦਿਨ ਹੋਇਆ, ਭੁੱਖ ਵੀ ਲੱਗਦੀ ਹੈ, ਅੱਜ ਚੰਗੀ ਤਰ੍ਹਾਂ ਤੁਰਿਆ ਵੀ ਨਹੀਂ ਜਾਂਦਾ। ਕਹਿਣ ਲੱਗਾ ਚਲੋ Guru ਮਿਲਿਆ, ਕੋਈ ਨਾ ਕੋਈ ਜ਼ਰੂਰ ਰਹਿਮਤ ਕਰਨਗੇ। ਸਾਧ ਸੰਗਤ ਜੀ, ਤੀਸਰੇ ਦਿਨ ਅੱਜ ਜਾ ਕੇ ਜਦੋਂ ਛਾਬਾ ਲਾਇਆ, ਘੁੰਗਣੀਆਂ ਥੋੜੀਆਂ ਜਿਹੀਆਂ ਰਹਿੰਦੀਆਂ ਸੀ ਕਿਉਂਕਿ ਹੋਰ ਨਹੀਂ ਖਰੀਦ ਸਕੇ, ਤੇ ਆਵਾਜ਼ ਮਾਰੀ, ਵੇਚੀਆਂ ਤੇ ਬੈਠਾ ਰਿਹਾ ਕਿ ਅੱਜ ਵੀ ਗੁਰੂ ਰਾਮਦਾਸ ਮਹਾਰਾਜ ਜੀ ਆਉਣਗੇ। ਉਡੀਕਦਾ ਰਿਹਾ, ਪਰ ਤੀਸਰੇ ਦਿਨ ਗੁਰੂ ਰਾਮਦਾਸ ਮਹਾਰਾਜ ਨਹੀਂ ਆਏ। ਅੱਜ ਕਿਉਂ ਨਹੀਂ ਆਏ ਮਹਾਰਾਜ? ਕਹਿਣ ਲੱਗਾ ਕੋਈ ਗੱਲ ਨਹੀਂ, ਜਿਹੜੀ ਅੱਜ ਵਟਕ ਹੋਈ ਹੈ ਮੈਂ ਆਪ ਹੀ ਦੇ ਆਉਣਾ, ਤੇ ਨਾਲੇ ਮੈਂ ਦਰਸ਼ਨਾਂ ਦੀ ਬੜੀ ਤਾਂਘ ਅੰਦਰ ਲੱਗਦੀ ਹੈ, ਮੈਂ ਆਪ ਹੀ ਦਰਸ਼ਨ ਕਰ ਆਉਣਾ। ਇਹ ਬੱਚਾ ਭੀੜ ਨੂੰ ਚੀਰਦਾ ਹੋਇਆ ਨਾ, ਅੱਗੇ ਮੈਨੂੰ ਦਰਸ਼ਨ ਕਰ ਲੈਣ ਦਿਓ, ਮੈਨੂੰ ਦਰਸ਼ਨ ਕਰ ਲੈਣ ਦਿਓ, ਤੇ ਜਾ ਕੇ ਅੱਗੇ ਖੜ ਗਿਆ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ। ਮਹਾਰਾਜ ਕਹਿੰਦੇ ਹਾਂ ਬਈ ਸੱਚੇ ਪਾਤਸ਼ਾਹ, ਅੱਜ ਤੁਸੀਂ ਦਰਸ਼ਨ ਨਹੀਂ ਦਿੱਤੇ, ਅੱਜ ਤੁਸੀਂ ਮੇਰੀ ਵਟਕ ਲੈਣ ਨਹੀਂ ਆਏ, ਮੈਂ ਸੋਚਿਆ ਵੀ ਚਲੋ ਮੈਂ ਹੀ ਦੇ ਆਉਣਾ। ਮਹਾਰਾਜ ਕਹਿੰਦੇ ਅੱਛਾ ਲਿਆ ਫਿਰ ਕਿੰਨੀ ਕੁ ਵਟਕ ਵੱਟੀ ਹੈ ਅੱਜ? ਮਹਾਰਾਜ ਦੇ ਹੱਥਾਂ ਉੱਪਰ ਧਰ ਦਿੱਤੀ। ਕਹਿਣ ਲੱਗਾ ਮਹਾਰਾਜ ਆਈ ਹੋਈ। ਮਹਾਰਾਜ ਕਹਿੰਦੇ ਇਹ ਕੀ ਗੱਲ, ਪਹਿਲੇ ਦਿਨ ਤੂੰ ਵਟਕ ਵੱਟੀ, ਦੂਸਰੇ ਦਿਨ ਉਸ ਤੋਂ ਘੱਟ, ਅੱਜ ਤੀਸਰੇ ਦਿਨ ਉਸ ਤੋਂ ਵੀ ਘੱਟ ਲੈ ਕੇ ਆਇਆ ਹੈ, ਇਹ ਕੀ ਕਾਰਨ ਹੈ? ਮਹਾਰਾਜ ਜਿੰਨੀਆਂ ਕੁ ਘੁੰਗਣੀਆਂ ਰਹਿੰਦੀਆਂ ਸੀ ਮੈਂ ਵੇਚ ਆਇਆ, ਤੁਹਾਨੂੰ ਪਤਾ ਹੈ ਵੀ ਗਰੀਬੀ ਬਹੁਤ ਹੈ, ਤੇ ਬਸ ਇੰਨੀ ਕੁ ਮਾਇਆ ਵੱਟੀ ਸੀ ਤੇ ਮੈਂ ਗਰੀਬ ਬਹੁਤ ਹਾਂ ਤੇ ਤੁਹਾਨੂੰ ਫੜਾ ਦਿੱਤੀ। ਮਹਾਰਾਜ ਕਹਿੰਦੇ ਅੱਛਾ ਤੂੰ ਗਰੀਬ ਹੈ? ਹਾਂ ਮਹਾਰਾਜ ਮੈਂ ਗਰੀਬ ਹਾਂ, ਅਸੀਂ ਤੇ ਗੁੜ ਦੀ ਰੋੜੀ ਤੇ ਪਾਣੀ ਪੀ ਕੇ ਸੌਂਦੇ ਹਾਂ, ਅੱਜ ਤੀਜਾ ਦਿਨ ਹੋ ਗਿਆ। ਉਹ ਤੂੰ ਗਰੀਬ ਹੈ ਤੇ ਬਹੁਤ ਗਰੀਬ ਹੋਣਗੇ, ਤੂੰ ਗਰੀਬ ਨਹੀਂ। ਤੇ ਮਹਾਰਾਜ ਹੋਰ ਕੀ ਆ? ਮਹਾਰਾਜ ਕਹਿੰਦੇ ਤੇਰਾ ਨਾਂ ਕੀ ਹੈ? ਮੇਰੀ ਮਾਂ ਮੈਨੂੰ ਪਿਆਰ ਨਾਲ ਸੋਮਾ ਕਹਿੰਦੀ ਹੈ। ਮਹਾਰਾਜ ਕਹਿੰਦੇ ਸੋਮਿਆ ਤੂੰ ਸੋਮਾ ਨਹੀਂ, ਤੂੰ ਸੋਮੇ ਸ਼ਾਹ ਹੈ, ਤੂੰ ਸਾਹਾ ਦਾ ਸ਼ਾਹ ਹੈ, ਤੂੰ ਬੇਪਰਵਾਹ ਹੈ। ਇੱਕੋ ਦਮ ਤਿੰਨ ਵਚਨ ਕਰਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ। ਆਖੋ ਸਤਨਾਮ। ਮਹਾਰਾਜ ਮੈਂ ਸ਼ਾਹ ਹਾਂ। ਕਹਿੰਦੇ ਹਾਂ ਚਲਾ ਜਾ। ਗਿਆ ਘਰ ਜਾ ਕੇ ਜਦੋਂ ਬਖਸ਼ਿਸ਼ਾਂ ਮਿਲੀਆਂ ਬੜਾ ਖੁਸ਼ ਹੋਇਆ। ਜਾ ਕੇ ਮਾਂ ਨੂੰ ਦੱਸਿਆ, ਮਾਂ ਵਟਕ ਮੈਂ ਅੱਜ ਵੀ ਨਹੀਂ ਲੈ ਕੇ ਆਇਆ, ਪਰ ਗੁਰੂ ਰਾਮਦਾਸ ਮਹਾਰਾਜ ਨੇ ਬਚਨ ਕੀਤੇ ਆ ਕਿ ਸੋਮਿਆ ਤੂੰ ਸੋਮੇ ਸਾਹ, ਸਾਹਾਂ ਦਾ ਸਾਹ ਤੇ ਬੇਪਰਵਾਹ। ਮਾਂ ਨੇ ਘੁੱਟ ਕੇ ਛਾਤੀ ਨਾਲ ਲਾ ਲਿਆ, ਪੁੱਤਰਾ ਤੇਰੇ ਤੇ ਰਹਿਮਤ ਹੋ ਚੁੱਕੀ ਆ। ਆਖੋ ਸਤਨਾਮ। ਉਵੇਂ ਫਿਰ ਕੋਈ ਗੱਲ ਨਹੀਂ, ਆਪਾਂ ਕਿਸੇ ਤਰੀਕੇ ਨਾਲ ਥੋੜਾ ਜਿਹਾ ਖਰੀਦਦੇ ਆ, ਹੋਰ ਛਾਬਾ ਲਾਉਂਦੇ ਆ। ਤੇ ਦੁਬਾਰਾ ਕੰਮ ਸ਼ੁਰੂ ਕੀਤਾ। ਕਹਿੰਦੇ ਹੌਲੀ ਹੌਲੀ ਨਾ ਸੋਮੇ ਸ਼ਾਹ ਦੀ ਛੋਟੀ ਜੀ ਦੁਕਾਨ ਬਣ ਗਈ, ਇੱਕ ਦੁਕਾਨ ਤੋਂ ਦੋ ਦੁਕਾਨਾਂ ਬਣ ਗਈਆਂ। ਮਿਹਨਤ ਕਰਦਾ ਰਿਹਾ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨੂੰ ਸੋਮੇ ਸ਼ਾਹ ਦੇ ਨਾਲ ਨਾਂ ਨਾਲ ਦੁਨੀਆ ਜਾਣਦੀ ਹੈ। ਆਖੋ ਸਤਨਾਮ।
ਉਹ ਐਸੀਆਂ ਰਹਿਮਤਾਂ ਕਰ ਦਿੰਦਾ ਹੈ। ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਐਸੀਆਂ ਬਖਸ਼ਿਸ਼ਾਂ ਕਰਦਾ ਉਸ ਉਹ ਮਨੁੱਖ ਕਦੇ ਲੋਕ ਤੇ ਪਰਲੋਕ ਦੇ ਵਿੱਚ ਡੋਲਦਾ ਨਹੀਂ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।